ਪ੍ਰਭੂ ਯਿਸੂ ਮਸੀਹ ਦੇ ਮਿੱਠੇ ਤੇ ਪਿਆਰੇ ਨਾਮ ਵਿੱਚ ਜੈ ਮਸੀਹ ਦੀ। ਅੱਜ ਦਾ ਵਿਸ਼ਾ ਹੈ ਖੁਦਾ ਦਾ ਪਿਆਰ। ਜਦੋਂ ਅਸੀਂ ਯੂਹੰਨਾ ਦੀ ਅੰਜੀਲ ਉਸ ਦਾ 3 ਬਾਬ ਉਸ ਦੀ 16 ਆਇਤ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ ਹੈ, ਕਿਉਂਕਿ ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਜੋ ਉਸ ਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਹਰੇਕ ਜੋ ਉਸ ਉੱਤੇ ਨਿਹਚਾ ਕਰੇ ਨਾਸ਼ ਨਾ ਹੋਵੇ ਪਰ ਸਦੀਪਕ ਜੀਵਨ ਪਾਵੇ। ਅੱਜ ਗੱਲ ਹੋ ਰਹੀ ਹੈ ਪਿਆਰ ਦੀ, ਅਜਿਹੇ ਪਿਆਰ ਦੀ। ਬਹੁਤ ਹਨ ਜਿਹੜੇ ਪੁੱਛਣਗੇ, ਅਜਿਹਾ ਪਿਆਰ ਕੀ ਹੁੰਦਾ ਹੈ? ਅਜਿਹੇ ਪਿਆਰ ਦਾ ਮਤਲਬ ਕੀ ਹੁੰਦਾ ਹੈ? ਇਹ ਕਿਸ ਤਰ੍ਹਾਂ ਦਾ ਪਿਆਰ ਹੁੰਦਾ ਹੈ? ਇਸ ਦਾ ਉੱਤਰ ਇਹ ਹੈ ਕਿ ਅਜਿਹਾ ਪਿਆਰ ਅਨੋਖਾ ਪਿਆਰ ਹੁੰਦਾ ਹੈ, ਜਿਸ ਦੀ ਕੋਈ ਮਿਸਾਲ ਨਾ ਹੋਵੇ, ਜਿਸ ਦੇ ਵਿੱਚ ਸਵਾਰਥ ਨਾ ਹੋਵੇ, ਜਿਸ ਦੇ ਵਿੱਚ ਮਤਲਬ ਨਾ ਹੋਵੇ, ਜਿਸ ਦੇ ਵਿੱਚ ਭੇਦ ਭਾਵ ਨਾ ਹੋਵੇ, ਜਿਸ ਵਿੱਚ ਕੋਈ ਓਹਲਾ ਨਾ ਹੋਵੇ, ਜਿਸ ਵਿੱਚ ਪੈਸਾ ਦੌਲਤ ਨਾ ਹੋਵੇ, ਜਿਸ ਵਿੱਚ ਬੰਧਨ ਨਾ ਹੋਣ। ਇਸ ਨੂੰ ਕਹਿੰਦੇ ਹਨ ਅਜਿਹਾ ਪਿਆਰ। ਬਖਸ਼ ਦਿੱਤਾ ਦਾ ਕੀ ਮਤਲਬ ਹੁੰਦਾ ਹੈ? ਬਖਸ਼ ਦਿੱਤਾ ਮਤਲਬ ਮਾਫੀ ਦੇ ਲਈ, ਦੇ ਦਿੱਤਾ ਮਾਫੀ ਦੇ ਲਈ। ਧਰਤੀ ਉੱਤੇ ਵੱਖ-ਵੱਖ ਤਰ੍ਹਾਂ ਦੇ ਪਿਆਰ ਵੇਖਣ ਨੂੰ ਮਿਲਦੇ ਹਨ। ਉਹ ਕਈ ਤਰੀਕਿਆਂ ਦੇ ਤੇ ਕਈ ਰਿਸ਼ਤਿਆਂ ਦੇ ਹੁੰਦੇ ਹਨ। ਉਦਾਹਰਨ ਦੇ ਤੌਰ ਤੇ ਮਾਂ ਦਾ ਪਿਆਰ, ਪਿਤਾ ਦਾ ਪਿਆਰ, ਭੈਣ ਦਾ ਪਿਆਰ, ਭਰਾ ਦਾ ਪਿਆਰ, ਮਤਲਬ ਦਾ ਪਿਆਰ, ਪੈਸੇ ਦਾ ਪਿਆਰ, ਵਿਅਰਥ ਦਾ ਪਿਆਰ। ਕਈ ਤਰ੍ਹਾਂ ਦਾ ਪਿਆਰ ਹੁੰਦਾ ਹੈ ਜਿਸ ਵਿੱਚ ਕਈ ਕਾਰਨ ਹੁੰਦੇ ਹਨ ਜੋ ਦੱਸਦੇ ਹਨ ਕਿ ਇਹ ਰਿਸ਼ਤਾ ਕਿਵੇਂ ਜੁੜਿਆ। ਧਰਤੀ ਦੇ ਜੋ ਪਿਆਰ ਹੁੰਦੇ ਹਨ ਉਹ ਰਿਸ਼ਤਿਆਂ ਦੇ ਪਿਆਰ ਹੁੰਦੇ ਹਨ, ਕਿਸੇ ਵਜ੍ਹਾ ਦੇ ਜਾਂ ਕਾਰਨ ਦੇ ਪਿਆਰ ਹੁੰਦੇ ਹਨ। ਤੁਸੀਂ ਕਿਸੇ ਨੂੰ ਬਿਨਾਂ ਵੇਖੇ ਪਿਆਰ ਨਹੀਂ ਕਰਦੇ ਅਤੇ ਨਾ ਹੀ ਇਸ ਤਰ੍ਹਾਂ ਪਿਆਰ ਹੁੰਦਾ ਹੈ। ਬਹੁਤ ਸਾਰੇ ਹਨ ਜੋ ਪਿਆਰ ਤੋਂ ਵਾਂਝੇ ਜਾਂ ਸੱਖਣੇ ਰਹਿ ਜਾਂਦੇ ਹਨ। ਇਸ ਧਰਤੀ ਉੱਤੇ ਉਹ ਬਹੁਤ ਸਾਰੇ ਹਨ ਜਿਨ੍ਹਾਂ ਨੂੰ ਕੋਈ ਪਿਆਰ ਨਹੀਂ ਕਰਦਾ, ਉਹ ਜਿਨ੍ਹਾਂ ਨੂੰ ਕਿਸੇ ਵਜ੍ਹਾ ਕਾਰਨ ਪਿਆਰ ਨਹੀਂ ਕਰਦਾ, ਕਿਸੇ ਕਮੀ ਦੇ ਕਾਰਨ ਪਿਆਰ ਨਹੀਂ ਕਰਦਾ, ਚਮੜੀ ਦੇ ਰੰਗ ਦੇ ਕਾਰਨ ਪਿਆਰ ਨਹੀਂ ਕਰਦਾ, ਜਾਂ ਕਹਿਣਾ ਨਾ ਮੰਨੇ ਤਾਂ ਕਰਕੇ ਕੋਈ ਪਿਆਰ ਨਹੀਂ ਕਰਦਾ, ਬਹੁਤਾ ਨਸ਼ਾ ਕਰਦੇ ਹੋਣ ਤਾਂ ਕੋਈ ਪਿਆਰ ਨਹੀਂ ਕਰਦਾ, ਤੁਸੀਂ ਗਰੀਬ ਹੋ ਤਾਂ ਕੋਈ ਪਿਆਰ ਨਹੀਂ ਕਰਦਾ, ਤੁਸੀਂ ਯਤੀਮ ਹੋ ਤਾਂ ਕੋਈ ਪਿਆਰ ਨਹੀਂ ਕਰਦਾ, ਤੁਸੀਂ ਗਲਤ ਬੋਲਣ ਵਾਲੇ ਹੋ ਤਾਂ ਕਰਕੇ ਕੋਈ ਪਿਆਰ ਨਹੀਂ ਕਰਦਾ, ਤੁਹਾਡੇ ਅੰਦਰ ਦੁਨੀਆ ਭਰ ਦੀਆਂ ਬੁਰਾਈਆਂ ਹਨ ਇਸ ਲਈ ਕੋਈ ਤੁਹਾਨੂੰ ਪਿਆਰ ਨਹੀਂ ਕਰਦਾ। ਇਹ ਵੀ ਹੋ ਸਕਦਾ ਹੈ ਤੁਸੀਂ ਗਲਤ ਵੀ ਨਾ ਹੋਵੋ, ਤੁਸੀਂ ਮਸੀਹੀ ਵੀ ਹੋਵੋ, ਨਸ਼ਾ ਵੀ ਨਾ ਕਰਦੇ ਹੋਵੋ, ਸਾਰਿਆਂ ਦੇ ਕੰਮ ਵੀ ਆਉਂਦੇ ਹੋਵੋ, ਸਭਨਾਂ ਦਾ ਕਹਿਣਾ ਵੀ ਮੰਨਦੇ ਹੋਵੋ, ਉੱਚੇ ਅਹੁਦੇ ਤੇ ਯਾਨੀ ਕਿ ਤੁਹਾਡਾ ਦੁਨੀਆ ਦੇ ਵਿੱਚ ਕੋਈ ਰੁਤਬਾ ਵੀ ਹੋਵੇ, ਫਿਰ ਵੀ ਤੁਹਾਨੂੰ ਕੋਈ ਪਿਆਰ ਨਾ ਕਰੇ। ਪਰ ਇੱਕ ਹੈ, ਉਹ ਸਾਰਿਆਂ ਨੂੰ ਪਿਆਰ ਕਰਦਾ ਹੈ। ਭਾਵੇਂ ਕੋਈ ਅਮੀਰ ਹੋਵੇ, ਭਾਵੇਂ ਕੋਈ ਗਰੀਬ, ਕਾਲਾ ਹੋਵੇ ਭਾਵੇਂ ਗੋਰਾ, ਇਸ ਦੇਸ਼ ਦਾ ਹੋਵੇ ਜਾਂ ਵਿਦੇਸ਼ ਦਾ ਹੋਵੇ, ਧਰਮੀ ਹੋਵੇ ਜਾਂ ਪਾਪੀ, ਨਸ਼ਾ ਕਰਨ ਵਾਲਾ ਹੋਵੇ ਜਾਂ ਬੇਐਬ, ਨਰਸਰੀ ਵਿੱਚ ਪੜ੍ਹਨ ਵਾਲਾ ਹੋਵੇ ਭਾਵੇਂ PhD ਕਰਨ ਵਾਲਾ, ਦੁਖੀ ਹੋਵੇ ਭਾਵੇਂ ਖੁਸ਼ਹਾਲ, ਹੰਝੂ ਵਹਾਉਣ ਵਾਲਾ ਹੋਵੇ ਭਾਵੇਂ ਖੁਸ਼ ਰਹਿਣ ਵਾਲਾ, ਮਹਿਲ ਵਿੱਚ ਰਹਿੰਦਾ ਹੋਵੇ ਭਾਵੇਂ ਝੌਂਪੜੀ ਦੇ ਵਿੱਚ, ਉਹ ਪਿਆਰ ਹੈ ਯਹੋਵਾ ਪਰਮੇਸ਼ਵਰ ਦਾ ਪਿਆਰ, ਜਿਸ ਨੇ ਆਪਣਾ ਇਕਲੌਤਾ ਵਾਰ ਦਿੱਤਾ। ਕਿਸ ਲਈ? ਜਗਤ ਦੇ ਲਈ, ਮਨੁੱਖ ਜਾਤੀ ਦੇ ਲਈ, ਸਾਰੇ ਸੰਸਾਰ ਦੇ ਲਈ, ਹਰ ਇੱਕ ਲਈ ਜੋ ਇਸ ਸੰਸਾਰ ਦੇ ਵਿੱਚ ਹਨ, ਹਰ ਇੱਕ ਜੋ ਪਹਿਲਾਂ ਪੈਦਾ ਹੋਏ, ਜੋ ਮੌਜੂਦ ਹਨ ਅਤੇ ਜੋ ਪੈਦਾ ਹੋਣਗੇ। ਇਹ ਹੈ ਅਜਿਹਾ ਪਿਆਰ। ਆਓ ਉਸ ਪਿਆਰ ਨੂੰ ਜਿਸ ਨੇ ਇਕਲੌਤਾ ਬਖਸ਼ ਦਿੱਤਾ ਜਾਣੀਏ। ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਤੁਸੀਂ ਉਸ ਦੇ ਨਾਲ ਕੀ ਕਰਦੇ ਹੋ ਜਿਹੜਾ ਤੁਹਾਡੇ ਲਈ ਦਿੱਤਾ ਗਿਆ? ਤੁਸੀਂ ਉਸ ਨੂੰ ਪਿਆਰ ਕਰਦੇ ਹੋ ਜਾਂ ਨਜ਼ਰਅੰਦਾਜ਼ ਕਰਦੇ ਹੋ? ਜੇਕਰ ਪਿਆਰ ਕਰਦੇ ਹੋ ਫਿਰ ਤਾਂ ਠੀਕ, ਜੇਕਰ ਨਜ਼ਰਅੰਦਾਜ਼ ਕਰਦੇ ਹੋ ਤਾਂ ਯਾਦ ਰੱਖੋ ਤੁਸੀਂ ਉਹਨੂੰ ਨਹੀਂ ਬਲਕਿ ਆਪਣੇ ਆਪ ਨੂੰ ਨਜ਼ਰਅੰਦਾਜ਼ ਕਰਦੇ ਹੋ ਤੇ ਇਸ ਦੁਆਰਾ ਤੁਸੀਂ ਪਾਪ ਕਰਦੇ ਹੋ। ਆਓ ਤੁਸੀਂ ਆਪਣੇ ਪਾਪਾਂ ਨੂੰ ਬਖਸ਼ਾਓ, ਕਿਉਂ ਜੋ ਬਖਸ਼ਿਆ ਗਿਆ। ਅੱਜ ਦੁਆਵਾਂ ਵਿੱਚ ਬਹੁਤ ਸਾਰੇ ਹਨ ਜਿਹੜੇ ਇਹ ਵੀ ਕਹਿੰਦੇ ਆ, ਪ੍ਰਭੂ ਤੂੰ ਵਧੇ ਤੇ ਮੈਂ ਘਟਾਂ। ਪਰ ਜਦੋਂ ਅੱਖਾਂ ਖੁੱਲਦੀਆਂ ਨੇ, ਦੁਆ ਖਤਮ ਹੁੰਦੀ ਹੈ ਤੇ ਉਲਟਾ ਹੋ ਜਾਂਦਾ ਹੈ ਫਿਰ, ਪ੍ਰਭੂ ਮੈਂ ਵਧਾਂ, ਮੈਨੂੰ ਵਧਾ, ਮੈਨੂੰ ਉੱਚਾ ਕਰ। ਆਪ ਨੀਵੇਂ ਹੋ ਕੇ ਤੁਸੀਂ ਪ੍ਰਭੂ ਨੂੰ ਉੱਚਾ ਕਰ ਸਕਦੇ ਹੋ। ਅਤੇ ਜੇਕਰ ਤੁਹਾਡੇ ਆਪਣੇ ਹੀ ਦਿਲ ਵਿੱਚ ਉੱਚਾ ਹੋਣ ਦੀ ਖੁਆਇਸ਼ ਹੈ ਤਾਂ ਤੁਸੀਂ ਖੁਦਾ ਨੂੰ ਉੱਚਾ ਕਿਵੇਂ ਕਰ ਸਕਦੇ ਹੋ? ਕਲਾਮ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਹੈ, ਕਲਾਮ ਦੱਸਦਾ ਹੈ, ਖੁਦਾ ਦੇ ਅੱਗੇ ਨੀਵੇਂ ਬਣੋ ਤਾਂ ਉਹ ਤੁਹਾਨੂੰ ਸਮੇਂ ਸਿਰ ਉੱਚਾ ਕਰੇਗਾ। ਹੋਰ ਵੀ ਬਹੁਤ ਸਾਰੇ ਹਨ ਜੋ ਕਹਿੰਦੇ ਹਨ ਕਾਰ ਦੇ, ਕਾਰੋਬਾਰ ਦੇ, ਘਰ ਦੇ, ਮਕਾਨ ਦੇ, ਪਲਾਟ ਦੇ, ਨੌਕਰੀ ਦੇ, ਪੈਸਾ ਦੇ। ਖੁਦਾ ਉਹਨਾਂ ਨੂੰ ਉੱਤਰ ਦੇਣਗੇ, ਮੇਰੇ ਕੋਲ ਕੁਝ ਵੀ ਨਹੀਂ, ਕੁਝ ਵੀ ਨਹੀਂ, ਬਿਲਕੁਲ ਨਹੀਂ। ਬਹੁਤ ਸਾਰੇ ਇਹ ਗੱਲ ਦਾ ਸਵਾਲ ਕਰਨਗੇ ਵੀ ਖੁਦਾ ਦੇ ਘਰ ਤੇ ਕਿਸੇ ਚੀਜ਼ ਦਾ ਘਾਟਾ ਨਹੀਂ, ਪਰ ਪ੍ਰਭੂ ਉਹਨਾਂ ਨੂੰ ਉੱਤਰ ਦੇਣਗੇ, ਪਰਮੇਸ਼ਰ ਉਹਨਾਂ ਨੂੰ ਕਹਿਣਗੇ, ਤੁਹਾਡੇ ਲਈ ਮੈਂ ਆਪਣਾ ਇਕਲੌਤਾ ਦੇ ਦਿੱਤਾ, ਇਸ ਤੋਂ ਵੱਧ ਕੇ, ਇਸ ਤੋਂ ਵੱਡਾ ਮੇਰੇ ਕੋਲ ਹੋਰ ਕੁਝ ਨਹੀਂ। ਤੁਹਾਨੂੰ ਜੋ ਚਾਹੀਦਾ ਹੈ ਉਸ ਦੇ ਨਾਮ ਵਿੱਚ ਮੰਗੋ, ਪਵਿੱਤਰਤਾਈ ਮੰਗੋ, ਚੰਗਿਆਈ ਮੰਗੋ, ਧਰਤੀ ਦੀਆਂ ਸਾਰੀਆਂ ਚੀਜ਼ਾਂ ਮੰਗੋ, ਉਸ ਦੇ ਨਾਮ ਵਿੱਚ ਆਮੀਨ ਮੰਗੋ, ਮੈਂ ਦੇਵਾਂਗਾ ਤੇ ਕਰਾਂਗਾ। ਪਰ ਪਹਿਲਾਂ ਆਪਣੇ ਪਾਪਾਂ ਤੋਂ ਪਸ਼ਚਾਤਾਪ ਵੀ ਕਰੋ, ਤੋਬਾ ਵੀ ਕਰੋ, ਵਚਨ ਨੂੰ ਵੀ ਤੇ ਪੜੋ। ਮੈਂ ਆਪਣਾ ਇਕਲੌਤਾ ਦਿੱਤਾ, ਉਸ ਦੇ ਲਹੂ ਦਾ ਹਰ ਇੱਕ ਕਤਰਾ ਦਿੱਤਾ, ਮੌਤ ਹੋਣ ਤੱਕ ਉਹਨੂੰ ਸਲੀਬ ਦੇ ਦਿੱਤਾ। ਉਸ ਨੂੰ ਮਾਰਦੇ ਰਹੇ, ਮੂੰਹ ਤੇ ਥੁੱਕਦੇ ਰਹੇ, ਉਹ ਮਾਰ ਖਾਂਦਾ ਰਿਹਾ, ਕੋੜੇ ਖਾਂਦਾ ਰਿਹਾ। ਉਹਨੇ ਸਲੀਬ ਚੁੱਕ ਲਈ, ਕੱਪੜੇ ਉਹਦੇ ਉਤਾਰੇ ਗਏ, ਕਿੱਲ ਠੋਕੇ ਗਏ, ਸਿਰਕਾ ਵੀ ਪਿਲਾਇਆ ਗਿਆ, ਕੰਡਿਆਂ ਦਾ ਤਾਜ ਪਹਿਨਾਇਆ ਗਿਆ। ਤੁਹਾਡੇ ਪਾਪਾਂ ਕਾਰਨ ਮੈਂ ਆਪਣੇ ਇਕਲੌਤੇ ਨੂੰ ਸਲੀਬ ਦੇ ਉੱਤੇ ਇਕੱਲਿਆਂ ਛੱਡ ਦਿੱਤਾ। ਉਸ ਨੂੰ ਇਕੱਲਿਆਂ ਤਾਂ ਛੱਡਿਆ ਕਿ ਤੂੰ ਮੇਰੇ ਕੋਲ ਆ ਸਕੇ। ਮੈਂ ਉਸ ਵੱਲ ਧਿਆਨ ਨਹੀਂ ਕੀਤਾ ਜਦੋਂ ਤੱਕ ਕਿ ਮੌਤ ਉਸ ਉੱਤੇ ਨਾ ਆ ਗਈ। ਤੂੰ ਅੱਜ ਖੁੱਲੇ ਹੱਥਾਂ ਦੇ ਨਾਲ ਪਾਪ ਕਰਦਾ ਹੈ, ਨਸ਼ੇ ਕਰਦਾ ਹੈ, ਨਸ਼ੇ ਵੇਚਦਾ ਹੈ, ਆਪਣਾ ਹੱਥ ਬੁਰਿਆਈ ਦੇ ਲਈ ਵਧਾਉਂਦਾ ਹੈ, ਪਰ ਉਹਦੇ ਹੱਥਾਂ ਦੇ ਵਿੱਚ ਕਿੱਲ ਠੋਕੇ ਗਏ। ਤੂੰ ਬੁਰਿਆਈ ਕਰਨ ਲਈ ਦੌੜਦਾ ਹੈ, ਬੁਰਿਆਂ ਰਾਹਾਂ ਤੇ ਚੱਲਦਾ ਹੈ, ਪਰ ਉਹਦੇ ਪੈਰਾਂ ਦੇ ਵਿੱਚ ਕਿੱਲ ਠੋਕੇ ਗਏ। ਤੂੰ ਧਰਤੀ ਦਾ ਮੁਕਟ ਪਾਉਣ ਦੇ ਲਈ ਹਰ ਤਰ੍ਹਾਂ ਦੀ ਬੁਰਿਆਈ ਕੀਤੀ, ਉਸ ਨੂੰ ਕੰਡਿਆਂ ਦਾ ਤਾਜ ਪਾਉਣਾ ਪਿਆ। ਉਸ ਨੇ ਤੇਰੀ ਚੰਗਿਆਈ ਦੇ ਲਈ 39 ਕੋੜੇ ਖਾਧੇ, ਜੋ ਤੇਰੀਆਂ ਸਾਰੀਆਂ ਬਿਮਾਰੀਆਂ ਲਈ ਸਨ। ਆਦਮ ਦੀ ਵੱਖੀ ਵਿੱਚੋਂ ਦੁਲਹਨ ਨਿਕਲੀ ਜੋ ਉਹਦੇ ਲਈ ਸੀ। ਉਸ ਦੁਲਹਨ ਨੇ ਪਾਪ ਕੀਤਾ, ਪਰ ਪਾਪ ਦੀ ਮਜ਼ਦੂਰੀ ਤਾਂ ਮੌਤ ਹੈ, ਭਾਵੇਂ ਉਹ ਕੋਈ ਵੀ ਕਰੇ। ਮੇਰੇ ਵੀ ਇਕਲੌਤੇ ਦੀ ਵੱਖੀ ਵਿੱਚੋਂ ਦੁਲਹਨ ਹੋਵੇਗੀ, ਇਕਲੌਤੇ ਦੀ ਦੁਲਹਨ ਜੋ ਪਾਪ ਨਹੀਂ ਕਰੇਗੀ ਅਤੇ ਨਾ ਹੀ ਉਸ ਦੇ ਲਈ ਮੌਤ ਹੋਵੇਗੀ, ਬਲਕਿ ਹਮੇਸ਼ਾ ਦੀ ਜ਼ਿੰਦਗੀ ਹੋਵੇਗੀ। ਪਰਮੇਸ਼ਵਰ ਕਹਿਣਗੇ, ਤੂੰ ਕਦਰ ਕਰਦਾ ਹੈ ਤਾਂ ਉਸ ਦੇ ਪਿਆਰ ਦੀ ਕਦਰ ਕਰ, ਡੁੱਲਦੇ ਲਹੂ ਦੀ ਕਦਰ ਕਰ, ਉਸ ਦੁਆਰਾ ਚੁੱਕੀ ਗਈ ਸਲੀਬ ਦੀ ਕਦਰ ਕਰ, ਕਿੱਲਾਂ ਦੀ ਵੱਖੀ ਦੇ ਨੇਜੇ ਦੀ ਕਦਰ ਕਰ, ਪਹਿਨੇ ਹੋਏ ਕੰਡਿਆਂ ਦੇ ਤਾਜ ਦੀ ਕਦਰ ਕਰ। ਮੈਂ ਸਾਰਾ ਕੁਝ ਦੇ ਦਿੱਤਾ, ਤੂੰ ਅਜੇ ਵੀ ਕੁਝ ਚਾਹੁੰਦਾ ਹੈ? ਖੁਦਾ ਕਹੇਗਾ, ਮੈਂ ਵੀ ਤੁਹਾਡੇ ਕੋਲੋਂ ਕੁਝ ਚਾਹੁੰਦਾ ਹਾਂ। ਆਪਣੇ ਇਕਲੌਤੇ ਦੇ ਲਹੂ ਦੀ ਕਦਰ ਚਾਹੁੰਦਾ ਹਾਂ। ਮੈਂ ਕਦਰ ਉਸ ਦੇ ਸਰੀਰ ਦੇ ਪੰਜਾਂ ਜ਼ਖਮਾਂ ਦੀ, ਮੈਂ ਆਦਰ ਮੰਗਦਾ ਹਾਂ ਉਸ ਦੇ ਕੋੜਿਆਂ ਦਾ, ਕੋੜਿਆਂ ਦੀਆਂ ਲਾਸ਼ਾਂ ਦਾ, ਉਹਨਾਂ ਲਾਸ਼ਾਂ ਵਿੱਚੋਂ ਨਿਕਲੇ ਮਾਸ ਦੇ ਟੁਕੜਿਆਂ ਦਾ। ਮੈਂ ਆਦਰ ਮੰਗਦਾ ਹਾਂ ਲਾਸ਼ਾਂ ਵਿੱਚੋਂ ਸਿੰਮਦੇ ਹੋਏ ਲਹੂ ਦਾ। ਮੈਂ ਆਦਰ ਮੰਗਦਾ ਹਾਂ ਉਸ ਦੇ ਸਿਰ ਤੇ ਰੱਖੇ ਕੰਡਿਆਂ ਦੇ ਤਾਜ ਦਾ, ਜਿਸ ਦਾ ਇੱਕ ਕੰਡਾ ਉਹਦੀ ਅੱਖ ਦੇ ਵਿੱਚ ਜਾ ਧਸਿਆ। ਮੈਂ ਤੁਹਾਨੂੰ ਜ਼ਿੰਦਗੀ ਦਿੱਤੀ, ਤੰਦਰੁਸਤੀ ਦਿੱਤੀ, ਸਹਾਇਤਾ ਦਿੱਤੀ। ਜਦੋਂ ਤੂੰ ਪਾਪ ਵਿੱਚ ਡਿੱਗ ਗਿਆ, ਡਿੱਗ ਕੇ ਡੁੱਬ ਗਿਆ, ਤਾਂ ਮੈਂ ਤੈਨੂੰ ਆਪਣਾ ਇਕਲੌਤਾ ਵੀ ਦੇ ਦਿੱਤਾ। ਇਹ ਸੀ ਪਿਆਰ, ਅਜਿਹਾ ਪਿਆਰ ਮੇਰਾ ਬਖਸ਼ਣ ਵਾਲਾ ਪਿਆਰ। ਬਖਸ਼ ਦਿੱਤਾ ਤਾਂ ਜੋ ਤੁਹਾਡੇ ਗੁਨਾਹ ਬਖਸ਼ੇ ਜਾਣ, ਤੁਹਾਡੇ ਪਾਪ ਬਖਸ਼ੇ ਜਾਣ, ਤੁਹਾਡੀਆਂ ਬਦੀਆਂ ਬਖਸ਼ੀਆਂ ਜਾਣ, ਕਿਰਮਚੀ ਗੁਨਾਹ ਵੀ ਬਖਸ਼ੇ ਜਾਣ। ਬਖਸ਼ ਦਿੱਤਾ ਜਾਵੇ ਅਤੇ ਬਖਸ਼ਣ ਦੇ ਬਾਅਦ ਪਵਿੱਤਰਤਾਈ ਦਿੱਤੀ ਜਾਵੇ, ਤੰਦਰੁਸਤੀ ਦਿੱਤੀ ਜਾਵੇ, ਸਵਰਗ ਦਿੱਤਾ ਜਾਵੇ ਅਤੇ ਆਰਾਮ ਦਿੱਤਾ ਜਾਵੇ ਅਤੇ ਆਖਰ ਵਿੱਚ ਹਮੇਸ਼ਾ ਦੀ ਜ਼ਿੰਦਗੀ ਦਿੱਤੀ ਜਾਵੇ। ਇਹ ਸੀ ਪਿਆਰ ਯੂਹੰਨਾ 3:16 ਦਾ ਅਜਿਹਾ ਪਿਆਰ। ਆਓ ਅਸੀਂ ਵੀ ਉਸ ਨੂੰ ਪਿਆਰ ਕਰੀਏ। ਇੰਨਾ ਹੀ ਕਹਿੰਦੇ ਹੋਏ ਸਾਰਿਆਂ ਨੂੰ ਜੈ ਮਸੀਹ ਦੀ।